ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ Kejriwal ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਵੱਡਾ ਬਵਾਲ ਖੜਾ ਹੋ ਜਾਂਦਾ। Gurpatwant Pannu ਦੀ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵੀਡੀਓ ਦੇ ਵਿੱਚ ਇਹ ਦਾਅਵਾ ਕਰ ਦਿੱਤਾ ਗਿਆ ਕਿ ਸੋਲਾਂ ਮਿਲੀਅਨ ਡਾਲਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਦਿੱਤੇ ਗਏ ਖਾਲਿਸਤਾਨੀ ਸੰਗਠਨਾਂ ਦੇ ਵੱਲੋਂ। ਦੋ ਹਜ਼ਾਰ ਚੌਦਾਂ ਦਾ ਵੇਰਵਾ ਸਾਂਝਾ ਕੀਤਾ ਗਿਆ Gurpatwant Pannu ਵੱਲੋਂ। ਪਰ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਕੀ Gurpatwant Pannu ਨੂੰ ਹਾਇਰ ਕੀਤਾ ਗਿਆ ਸੀ ਕਿ ਅਰਵਿੰਦ Kejriwal ਦੀ ਸਾਖ ਉਧੇੜੀ ਜਾਵੇ, ਕਿ ਅਰਵਿੰਦ Kejriwal ਨੂੰ ਬਦਨਾਮ ਕੀਤਾ ਜਾਵੇ? Gurpatwant Pannu ਦੀ ਕੀ ਇਹ ਡਿਊਟੀ ਲਾਈ ਗਈ ਸੀ ਕਿ ਅਰਵਿੰਦ Kejriwal ਦੇ ਬਾਰੇ 'ਚ ਇਸ ਤਰ੍ਹਾਂ ਦੇ ਬਿਆਨ ਜਾਰੀ ਕਰਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇ? ਵੱਡਾ ਸਵਾਲ ਇਹ ਇਸ ਕਰਕੇ ਖੜਾ ਹੁੰਦਾ ਕਿਉਂਕਿ ਆਪਣੀ ਸਾਰੀ ਵੀਡੀਓ ਦੇ ਵਿੱਚ Gurpatwant Pannu ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਸੋਲਾਂ ਮਿਲੀਅਨ ਡਾਲਰ ਜਿਹੜਾ ਆ ਉਹ ਦਿੱਤਾ ਗਿਆ, ਅਰਵਿੰਦ Kejriwal ਨੂੰ ਦਿੱਤਾ ਗਿਆ, ਆਮ ਆਦਮੀ ਦੀ ਪਾਰਟੀ ਨੂੰ ਦਿੱਤਾ ਗਿਆ, ਪਰ ਇਸ ਸੋਲਾਂ ਮਿਲੀਅਨ ਡਾਲਰ ਦਿੱਤੇ ਜਾਣ ਦਾ ਕੋਈ ਸਬੂਤ ਪੇਸ਼ ਨਹੀਂ ਕੀਤਾ ਗਿਆ। ਨਾ ਹੀ ਇਹ ਦੱਸਿਆ ਗਿਆ ਕਿ ਕਿਸ ਆਧਾਰ ਦੇ ਉੱਤੇ, ਕਿਸ ਤਰੀਕੇ ਦੇ ਨਾਲ ਇਹ ਸੋਲਾਂ ਮਿਲੀਅਨ ਡਾਲਰ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ। ਹਾਲਾਂਕਿ ਇਹ ਵੱਡਾ ਦਾਅਵਾ ਕੀਤਾ ਗਿਆ ਕਿ ਸੋਲਾਂ ਮਿਲੀਅਨ ਡਾਲਰ ਖਾਲਿਸਤਾਨੀ ਸੰਗਠਨਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ, ਯਾਨੀ ਕਿ ਅਰਵਿੰਦ Kejriwal ਨੂੰ ਖਾਲਿਸਤਾਨ ਦੇ ਨਾਲ ਜੋੜ ਦਿੱਤਾ, ਆਮ ਆਦਮੀ ਪਾਰਟੀ ਨੂੰ ਖਾਲਿਸਤਾਨ ਦੇ ਨਾਲ ਜੋੜ ਦਿੱਤਾ ਔਰ ਇੱਥੇ ਇਹ ਕਹਿ ਦਿੱਤਾ ਕਿ ਖਾਲਿਸਤਾਨ ਫੰਡ ਕਰ ਰਿਹਾ ਸੀ ਆਮ ਆਦਮੀ ਪਾਰਟੀ ਨੂੰ। ਖੈਰ, ਜੇ ਗੱਲ ਕਰੀਏ Gurpatwant Pannu ਦੀ ਤਾਂ ਆਪਣੀ ਵੀਡੀਓ ਦੇ ਵਿੱਚ Gurpatwant Pannu ਕਹਿੰਦੇ ਨੇ ਕਿ ਅਰਵਿੰਦ Kejriwal ਤੇ ਭਗਵੰਤ ਮਾਨ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਰੀਕਾ ਆਏ ਸੀ, ਜਿੱਥੇ ਆ ਕੇ ਕੁਝ ਖਾਲਿਸਤਾਨੀ ਸੰਗਠਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ। ਗੁਰਦੁਆਰਾ ਸਾਹਿਬ ਦੇ ਵਿੱਚ ਭਾਸ਼ਣ ਦਿੰਦੇ ਅਰਵਿੰਦ Kejriwal ਨੇ ਇਹ ਦਾਅਵਾ ਕੀਤਾ ਸੀ, ਇਹ ਵਾਅਦਾ ਕੀਤਾ ਸੀ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤੇ ਪੰਜਾਂ ਦਿਨਾਂ ਦੇ ਵਿੱਚ ਵਿੱਚ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਕਰ ਦਿੱਤੀ ਜਾਵੇਗੀ। ਇਹ ਵਾਅਦਾ ਕੀਤਾ ਗਿਆ ਸੀ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਮੈਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਰਿਹਾ ਕਰ ਦਾਂਗਾ ਪੰਜ ਦਿਨਾਂ ਦੇ ਵਿੱਚ। ਇਹ ਅਰਵਿੰਦ Kejriwal ਨੇ ਕਿਹਾ ਸੀ, ਦਾਅਵਾ ਕੀਤਾ Gurpatwant Pannu ਨੇ। ਔਰ Gurpatwant Pannu ਦਾ ਕਹਿਣਾ ਆ ਕਿ ਉਸ ਦਿਨ ਤੋਂ ਬਾਅਦ ਨੌਂ ਸਾਲ ਹੋ ਗਏ ਦਿੱਲੀ ਦੀ ਸਰਕਾਰ ਦੇ, ਪਰ ਅਜੇ ਤੱਕ ਕੁਝ ਵੀ ਨਹੀਂ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਕੁਝ ਵੀ ਨਹੀਂ ਕੀਤਾ ਗਿਆ, ਉਹ ਵਾਅਦਾ ਝੂਠਾ ਸੀ। ਇਹ ਇਹ ਤਾਂ ਸਾਫ਼ ਕਹਿ ਦਿੱਤਾ ਗਿਆ। ਪਰ ਇਸ ਦੇ ਨਾਲ ਇੱਕ ਗੱਲ ਹੋਰ ਕਹੀ ਗਈ ਕਿ ਜਦੋਂ ਇਹ ਵਾਅਦਾ ਕੀਤਾ ਗਿਆ ਉਸ ਤੋਂ ਬਾਅਦ ਨੌਂ ਸਾਲਾਂ ਦੇ ਵਿੱਚ ਵਿੱਚ ਹੁਣ ਤੱਕ ਸੋਲਾਂ ਮਿਲੀਅਨ ਡਾਲਰ ਖਾਲਿਸਤਾਨੀ ਸੰਗਠਨਾਂ ਨੇ ਅਰਵਿੰਦ Kejriwal ਯਾਨੀ ਕਿ ਆਮ ਆਦਮੀ ਪਾਰਟੀ ਨੂੰ ਦੇ ਦਿੱਤੇ। ਹਾਲਾਂਕਿ Gurpatwant Pannu ਇਹ ਵੀ ਕਹਿੰਦੇ ਨੇ ਕਿ ਉਹਨਾਂ ਨੇ ਮਨਾ ਕੀਤਾ ਸੀ ਉਦੋਂ ਵੀ ਉਹਨਾਂ ਸੰਗਠਨਾਂ ਨੂੰ ਕਿ ਨਾ ਦਿੱਤਾ ਕੀਤਾ ਜਾਵੇ, ਪਰ ਉਹਨਾਂ ਨੇ ਦੇ ਦਿੱਤਾ। ਉਹਨਾਂ ਨੇ ਸੋਲਾਂ ਮਿਲੀਅਨ ਡਾਲਰ ਜਿਹੜਾ ਆ ਉਹ ਅਰਵਿੰਦ Kejriwal ਨੂੰ ਦੇ ਦਿੱਤੇ, ਜਿਸ ਦੇ ਉੱਤੇ ਹੁਣ ਫਿਲਹਾਲ ਵਿਵਾਦ ਖੜਾ ਹੋ ਰਿਹਾ। ਇੱਕ ਪਾਸੇ ਤਾਂ ਅਰਵਿੰਦ Kejriwal ਨੂੰ ਖਾਲਿਸਤਾਨ ਨਾਲ ਜੋੜਤਾ, ਖਾਲਿਸਤਾਨੀ ਫੰਡਿੰਗ ਨਾਲ ਜੋੜਤਾ, ਪਰ ਇਸ ਦੇ ਨਾਲ ਇੱਕ ਸਵਾਲ ਇਹ ਖੜਾ ਹੁੰਦਾ ਕਿ ਕੀ ਇਹ ਸਭ ਕੁਝ ਇੱਕ ਪ੍ਰੀ ਪਲੈਨਡ ਏਜੰਡਾ ਸੀਗਾ, ਇਹ ਇੱਕ ਪ੍ਰੋਗਰਾਮ ਸੀ ਜਿਸ ਦੇ ਆਧਾਰ ਦੇ ਉੱਤੇ ਅਰਵਿੰਦ Kejriwal ਨੂੰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ? ਇਹ ਸਵਾਲ ਇਸ ਕਰਕੇ ਖੜਾ ਹੋ ਰਿਹਾ ਕਿਉਂਕਿ ਇਸ ਵਿੱਚ, ਇਸ ਵੀਡੀਓ ਦੇ ਵਿੱਚ ਕੋਈ ਵੀ ਸਬੂਤ Gurpatwant Pannu ਵੱਲੋਂ ਪੇਸ਼ ਨਹੀਂ ਕੀਤਾ ਗਿਆ। ਜਿੱਥੇ ਇੰਨਾ ਕੁਝ ਦੱਸ ਦਿੱਤਾ ਗਿਆ, ਸੋਲਾਂ ਮਿਲੀਅਨ ਡਾਲਰ ਬਾਰੇ ਜਾਣਕਾਰੀ ਦੇ ਦਿੱਤੀ ਗਈ, ਉੱਥੇ ਇਸ ਕਿਸਮ ਦੀ ਵੱਡੀ ਟ੍ਰਾਂਜੈਕਸ਼ਨ ਨੂੰ ਅੰਜਾਮ ਵਿੱਚ ਲਿਆਉਣ ਦਾ ਕੋਈ ਵੀ ਸਬੂਤ ਪੇਸ਼ ਨਹੀਂ ਕੀਤਾ ਗਿਆ। ਕੈਸ਼ ਦਿੱਤਾ ਗਿਆ, ਬੈਂਕ ਟ੍ਰਾਂਸਫਰ ਕੀਤਾ ਗਿਆ, ਵਾਊਚਰ ਦਿੱਤਾ ਗਿਆ, ਚੈੱਕ ਦਿੱਤਾ ਗਿਆ, ਬੌਂਡ ਟ੍ਰਾਂਸਫਰ ਕੀਤਾ ਗਿਆ, ਕਿਸ ਆਧਾਰ ਦੇ ਉੱਤੇ ਸਭ ਕੁਝ ਕੀਤਾ ਗਿਆ, ਕੁਝ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਕਿਸ ਆਧਾਰ ਦੇ ਉੱਤੇ ਸੋਲਾਂ ਮਿਲੀਅਨ ਡਾਲਰ ਦੀ ਟ੍ਰਾਂਜੈਕਸ਼ਨ ਹੋਈ ਹੈ, ਇਸ ਬਾਰੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ। ਨਾ ਹੀ ਕੋਈ ਸਬੂਤ ਦਿੱਤਾ ਗਿਆ ਕਿ ਇਹ ਪੈਸਾ ਅਰਵਿੰਦ Kejriwal ਜਾਂ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ ਜਾਂ ਫਿਰ ਨਹੀਂ। ਔਰ ਦੂਜੀ ਗੱਲ, ਕਿਸ ਆਧਾਰ ਦੇ ਉੱਤੇ ਦਿੱਤਾ ਗਿਆ ਹੈ, ਕਿਸ ਤਰ੍ਹਾਂ ਦਿੱਤਾ ਗਿਆ। ਇਹ ਕੋਈ ਸੌ ਜਾਂ ਪੰਜ ਸੌ ਰੁਪਇਆ ਤਾਂ ਹੈ ਨਹੀਂਗਾ ਜਿਸ ਤਰ੍ਹਾਂ ਹੱਥ ਦੇ ਵਿੱਚ ਪੈਸੇ ਫੜਾ ਦਿੱਤੇ ਜਾਣ ਤੇ ਚੁੱਪ ਚਪੀਤੇ ਅਰਵਿੰਦ Kejriwal ਵੀ ਆਪਣੇ ਵਤਨ ਵਾਪਸ ਆ ਜਾਣ ਤੇ ਖਾਲਿਸਤਾਨੀ ਸੰਘ ਵੀ ਆਪਣੇ ਕੰਮ 'ਚ ਲੱਗ ਜਾਣ। ਵੱਡੀ ਰਕਮ ਹੈ ਸੋਲਾਂ ਮਿਲੀਅਨ ਡਾਲਰ, ਇੱਕ ਵੱਡੀ ਰਕਮ ਹੈ ਔਰ ਉਸ ਨੂੰ ਟਰਾਂਸਫਰ ਕਰਨ ਦੇ ਵਿੱਚ ਵੀ ਝੋਲ ਹੋ ਸਕਦਾ ਹੈ ਜੇ ਗੈਰ ਕਾਨੂੰਨੀ ਤਰੀਕੇ ਨਾਲ ਕੀਤਾ ਜਾਵੇ। ਸੋਲਾਂ ਮਿਲੀਅਨ ਡਾਲਰ ਤੱਕ ਦੀ ਰਕਮ ਟਰਾਂਸਫਰ ਹੋਣ ਦਾ ਦਾਅਵਾ ਕੀਤਾ ਗਿਆ ਗੁਰਪਤਵੰਤ Pannu ਵੱਲੋਂ, ਪਰ ਇਸ ਦਾ ਕੋਈ ਵੀ ਆਧਾਰ, ਕੋਈ ਵੀ ਸਬੂਤ ਪੇਸ਼ ਨਹੀਂ ਕੀਤਾ ਗਿਆ। ਇੱਕ ਹੋਰ ਵੱਡੀ ਗੱਲ, ਜੇ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਇਹ ਡੀਲ ਹੋ ਚੁੱਕੀ ਸੀ ਬਕੌਲ ਗੁਰਪਤਵੰਤ Pannu, ਤਾਂ ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਦੋ ਹਜ਼ਾਰ ਚੌਵੀ ਕਿਉਂ ਆ ਗਿਆ? ਇਸ ਬਾਰੇ ਤੱਥ ਪੇਸ਼ ਕਰਨ ਲੱਗਿਆ। ਦਸ ਸਾਲਾਂ ਦੇ ਵਿੱਚ ਕਿਉਂ ਇਸ ਨੂੰ ਹੁਣ ਜਾ ਕੇ ਵਾਇਰਲ ਕੀਤਾ ਗਿਆ ਕਿ ਭਾਈ ਅਰਵਿੰਦ Kejriwal ਨੇ ਸਾਡੇ ਤੋਂ ਸੋਲਾਂ ਮਿਲੀਅਨ ਡਾਲਰ ਲਏ ਸੀ? ਇਹ ਗੱਲ ਪਹਿਲਾਂ ਕਿਉਂ ਨਹੀਂ ਕੀਤੀ ਗਈ? ਕਿਉਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਮੰਗ ਕੀ ਪਹਿਲਾਂ ਨਹੀਂ ਹੁੰਦੀ ਰਹੀ? ਕਿ ਅੱਜ ਤੋਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ, ਪੰਜ ਜਾਂ ਸੱਤ ਸਾਲ ਪਹਿਲਾਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਮੰਗ ਨਹੀਂ ਹੋਈ? ਉਸ ਵੇਲੇ ਖਾਲਿਸਤਾਨੀ ਸੰਗਠਨਾਂ ਨੇ ਇਹ ਦਾਅਵਾ ਕਿਉਂ ਨਹੀਂ ਠੋਕਿਆ ਕਿ ਅਰਵਿੰਦ Kejriwal ਨੂੰ ਜਾਂ ਆਮ ਆਦਮੀ ਪਾਰਟੀ ਨੂੰ ਅਸੀਂ ਸੋਲਾਂ ਮਿਲੀਅਨ ਡਾਲਰ ਦਿੱਤਾ ਆ ਔਰ ਇਸ ਵਾਸਤੇ ਦਿੱਤਾ ਤਾਂ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਹੋ ਸਕੇ? ਆਪਣੇ ਆਪ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿ ਦਸ ਸਾਲਾਂ ਬਾਅਦ ਹੀ ਕਿਉਂ ਯਾਦ ਆ ਗਏ ਸੋਲਾਂ ਮਿਲੀਅਨ ਡਾਲਰ Gurpatwant Pannu ਨੂੰ? ਔਰ ਆਪਣੇ ਆਪ ਦੇ ਵਿੱਚ ਹੀ ਸਵਾਲ ਖੜੇ ਹੋ ਰਹੇ ਨੇ ਕਿ ਕੀ Gurpatwant Pannu ਨੂੰ ਹੁਣ Hire ਕੀਤਾ ਗਿਆ ਕਿ ਅਰਵਿੰਦ Kejriwal ਦੇ ਖਿਲਾਫ ਗੱਲ ਕੀਤੀ ਜਾਵੇ, ਕਿ ਅਰਵਿੰਦ Kejriwal ਦੀ ਸਾਖ ਉਧੇੜੀ ਜਾਵੇ ਜਾਂ ਅਰਵਿੰਦ Kejriwal ਨੂੰ ਬਦਨਾਮ ਕੀਤਾ ਜਾਵੇ? ਇਸ ਸਵਾਲ ਦਾ ਜਵਾਬ ਜਿਸ ਨੇ Hire ਕੀਤਾ ਉਹ ਜਾਣਦਾ ਹੋ ਸਕਦਾ ਜਾਂ ਫਿਰ ਗੁਰਪਤਵੰਤ Pannu ਆਪ ਜਾਣਦੇ ਹੋ ਸਕਦੇ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.